ਨਾਲ ਧੋਖਾ ਹੋ ਜਾਂਦਾ ਐ, ਧੋਖਾ ਨਹੀਂ ਹੁੰਦਾ। ਅਸੀਂ ਧੋਖਾ ਖਾਣਾ ਚਾਹੁੰਦੇ ਆਂ, ਅਸੀਂ ਧੋਖੇ ਕਰਾਉਣਾ ਚਾਹੁੰਦੇ ਆਂ। ਵਿਆਹਾਂ ਸ਼ਾਦੀਆਂ ਦੇ ਵੀ ਐਗਰੀਮੈਂਟ ਹੋਣ ਲੱਗ ਪਏ। ਇਹਦਾ ਮਤਲਬ ਐ ਜਦੋਂ ਲੋਕ ਜ਼ਬਾਨਾਂ ਦੇ ਕੱਚੇ ਹੋ ਜਾਣ ਤੇ ਫਿਰ ਉਹਨਾਂ ਦਾ ਭਰੋਸਾ ਕਾਗਜ਼ਾਂ ਤੇ ਬਣ ਜਾਂਦਾ। ਏਦਾਂ ਕਰਨਗੀਆਂ, ਉਹ ਭਲੇ ਵੇਲੇ ਹੁੰਦੇ ਸੀ ਜਦੋਂ ਨਹੁੰਆਂ ਸਿਆਣੀਆਂ ਹੁੰਦੀਆਂ ਸੀ, ਹੁਣ ਤੇ ਰੱਬ ਹੀ ਬਚਾਵੇ ਇਹਨਾਂ ਤੋਂ। ਸੰਭਾਲੋ ਆਪਣੇ ਆਪ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, "ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ।" ਬੜੀ ਦੁਨੀਆ ਕਹਿੰਦੀ ਐ ਸਾਡੇ ਨਾਲ ਧੋਖਾ ਹੋ ਜਾਂਦਾ ਐ, ਧੋਖਾ ਨਹੀਂ ਹੁੰਦਾ। ਅਸੀਂ ਧੋਖਾ ਖਾਣਾ ਚਾਹੁੰਦੇ ਆਂ, ਅਸੀਂ ਧੋਖੇ ਕਰਾਉਣਾ ਚਾਹੁੰਦੇ ਆਂ। ਤੁਸੀਂ ਵੇਖੋ, ਐਗਜ਼ਾਮਪਲ ਦੇਣਾ ਛੋਟੀ ਜਿਹੀ ਤੁਹਾਨੂੰ। ਸਾਡੇ ਨਾ, ਜਦੋਂ ਤੁਸੀਂ ਪੁਰਾਣੇ ਬਜ਼ੁਰਗਾਂ ਨਾਲ ਗੱਲ ਕਰੋਗੇ ਕਿਤੇ, ਤੇ ਪੁਰਾਣੇ ਬਜ਼ੁਰਗ ਕੀ ਕਹਿੰਦੇ ਹੁੰਦੇ ਸੀ ਵੀ ਬੋਲ ਹੀ ਐਗਰੀਮੈਂਟ ਐ, ਸ਼ਬਦ ਐਗਰੀਮੈਂਟ ਹੁੰਦੇ ਸੀ ਬਜ਼ੁਰਗਾਂ ਦੇ ਸ਼ਬਦ। ਜਿਹੜੀ ਗੱਲ ਚਾਰ ਬੰਦਿਆਂ 'ਚ ਕਹਿ ਤੀ ਤੇ ਕਹਿ ਤੀ ਬਸ, ਫਿਰ ਭਾਵੇਂ ਨੁਕਸਾਨ ਹੋਵੇ, ਭਾਵੇਂ ਫਾਇਦਾ ਹੋਵੇ, ਫਿਰ ਕੋਈ ਫਰਕ ਨਹੀਂ ਪੈਂਦਾ। ਸਾਰਾ ਟੱਬਰ ਕਈ ਵਾਰ ਕਹਿੰਦਾ ਸੀ, "ਬਾਪੂ ਜੀ, ਤੁਸੀਂ ਮਤਲਬ ਸੋਚਿਆ ਨਹੀਂ, ਪੁੱਛਿਆ ਹੀ ਨਹੀਂ ਕਿਸੇ ਨਾਲ, ਉੱਥੇ ਚਾਰ ਬੰਦਿਆਂ 'ਚ ਗੱਲ ਕਰ ਆਏ।" ਤੇ ਬਾਪੂ ਕਹਿੰਦਾ ਸੀ, "ਹੁਣ ਸਿਰ ਲਹਿ ਸਕਦਾ ਮੇਰਾ, ਪਰ ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ।" ਹੁਣ ਕਿੱਦਾਂ ਆ ਭਲਾ? ਹੁਣ ਵੀ ਏਦਾਂ ਦੇ ਲੋਕ ਹੈਗੇ ਨੇ ਪਿੰਡਾਂ 'ਚ। ਪੈਰ ਪੈਰ ਤੇ ਮੁੱਕਰਦੇ ਆਂ ਅਸੀਂ, ਪੈਰ ਪੈਰ ਤੇ ਅਸੀਂ ਗਲਤੀਆਂ ਕਰਦੇ ਆਂ, ਪੈਰ ਪੈਰ ਤੇ ਅਸੀਂ ਜ਼ਬਾਨੋਂ ਕੱਚੇ ਹੁੰਦੇ ਆਂ। ਇਸ ਕਰਕੇ ਸਾਡਾ ਕਿਸੇ ਦਾ ਵੀ ਕਿਸੇ ਤੇ ਵਿਸ਼ਵਾਸ ਨਹੀਂ ਰਿਹਾ। ਹੁਣ ਤੁਹਾਨੂੰ ਕਿਸੇ ਤੇ ਵੀ ਭਰੋਸਾ ਨਹੀਂ ਰਿਹਾ। ਹੁਣ ਐਗਰੀਮੈਂਟ ਹੋਣ ਲੱਗ ਪਏ, ਵਿਆਹਾਂ ਸ਼ਾਦੀਆਂ ਦੇ ਵੀ ਐਗਰੀਮੈਂਟ ਹੋਣ ਲੱਗ ਪਏ। ਇਹਦਾ ਮਤਲਬ ਐ ਜਦੋਂ ਲੋਕ ਜ਼ਬਾਨਾਂ ਦੇ ਕੱਚੇ ਹੋ ਜਾਣ ਤੇ ਫਿਰ ਉਹਨਾਂ ਦਾ ਭਰੋਸਾ ਕਾਗਜ਼ਾਂ ਤੇ ਬਣ ਜਾਂਦਾ। ਤੇ ਜਿਹੜੇ ਕਾਗਜ਼ਾਂ ਨਾਲ ਰਿਸ਼ਤੇ ਬਣਦੇ ਆ, ਉਹ ਕਾਗਜ਼ਾਂ ਨਾਲ ਟੁੱਟ ਵੀ ਜਾਂਦੇ ਆ। ਸ਼ਬਦਾਂ ਨਾਲ ਬਣੇ ਰਿਸ਼ਤੇ ਟੁੱਟਦੇ ਨਹੀਂ। ਕਾਗਜ਼ਾਂ ਦੇ ਰਿਸ਼ਤੇ ਬਣਦੇ ਵੀ ਨੇ ਤੇ ਕਾਗਜ਼ਾਂ ਦੇ ਰਿਸ਼ਤੇ ਟੁੱਟਦੇ ਵੀ ਨੇ। ਇਹ ਪੰਜਾਬ ਹੈ ਜਿਹੜਾ, ਜਿਸ ਪੰਜਾਬ ਦੀ ਅਸੀਂ ਗੱਲ ਕਰਦੇ ਆਂ, ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਪੰਜਾਬ ਸਿਰਜਿਆ, ਇੱਥੇ ਸ਼ਬਦਾਂ ਦੀ ਕੀਮਤ ਹੁੰਦੀ ਸੀ, ਕਿਸੇ ਦੇ ਬੋਲਾਂ ਦੀ ਕੋਈ ਕੀਮਤ ਹੁੰਦੀ ਸੀ। ਜੇ ਕਿਸੇ ਨੂੰ ਧੀ ਕਿਹਾ ਤੇ ਆਪਣੀ ਧੀ ਨਾਲੋਂ ਵੱਧ ਕੋਈ ਮੰਨਦਾ ਸੀ। ਜੇ ਕਿਸੇ ਨੂੰ ਭੈਣ ਕਿਹਾ ਤੇ ਆਪਣੀ ਭੈਣ ਨਾਲੋਂ ਵੱਧ ਕੋਈ ਉਹਦੀ ਕੀਮਤ ਤਾਰਦਾ ਸੀ। ਜੇ ਕਿਸੇ ਨੂੰ ਕੋਈ ਆਪਣਾ ਕਹਿੰਦਾ ਸੀ ਤੇ ਉਹਦੀ ਕੀਮਤ ਤਾਰਦਾ ਸੀ। ਅੱਜ ਕਹਿਣਾ ਛੱਡੋ, ਅੱਜ ਆਪਣਿਆਂ ਤੇ ਵੀ ਸਾਨੂੰ ਯਕੀਨ ਤੇ ਵਿਸ਼ਵਾਸ ਨਹੀਂ ਰਿਹਾ। ਉਹਦੀ ਇੱਕੋ ਹੀ ਵਜ੍ਹਾ ਹੈ, ਹਰ ਬਿਸਰਤ ਸਦਾ ਖੁਆਰੀ। ਰੱਬ ਭੁੱਲ ਗਿਆ। ਧੋਖੇ ਹੋਏ ਸਾਡੇ ਨਾਲ। ਧੋਖੇ ਕਿੱਦਾਂ ਹੋਏ? ਸਾਨੂੰ ਭਰੋਸਾ ਨਹੀਂ ਰਿਹਾ ਇੱਕ ਦੂਜੇ ਤੇ, ਵਿਸ਼ਵਾਸ ਨਹੀਂ ਰਿਹਾ।
ਜਦੋਂ ਤੁਸੀਂ ਕੋਈ ਨਵਾਂ ਕੰਮ ਕਰਨ ਲੱਗਦੇ ਹੋ ਨਾ, ਤੇ ਤੁਹਾਨੂੰ ਇੰਨਾ ਬਲੀਵ ਨਹੀਂ ਹੈ, ਇੰਨਾ ਯਕੀਨ ਨਹੀਂ ਹੈ ਵੀ ਜੇ ਆਪਣੇ ਪਿੰਡ 'ਚ ਅਸੀਂ ਕਿਸੇ ਨੂੰ ਦੱਸ ਦਈਏ ਤੇ ਸਾਡਾ ਕੰਮ ਹੋ ਜਾਣ ਦੇਣਗੇ, ਕਿਉਂਕਿ ਪਿੰਡ ਸਾਰਾ ਬੇਭਰੋਸਗੀ ਵਾਲਾ ਹੈ। ਇਸ ਲਈ ਬੰਦਾ ਬਹੁਤੇ ਕੰਮ ਕਰਦਾ ਲੁਕ ਕੇ। ਤੁਸੀਂ ਕੋਈ ਚੰਗਾ ਕੰਮ ਕਰਨ ਲੱਗਦੇ ਆ ਤਾਂ ਤੁਸੀਂ ਪਹਿਲਾਂ ਸਲਾਹ ਕਰਦੇ ਆ ਵੀ ਐਵੇਂ ਹਰ ਕਿਸੇ ਨਾਲ ਨਾ ਗੱਲ ਕਰਦੇ ਫਿਰਿਓ, ਜਦੋਂ ਕੰਮ ਹੋ ਜਾਏਗਾ ਫਿਰ ਦੱਸਾਂਗੇ। ਹੁਣ ਜਿੰਨਾ ਲੁਕਾਓਗੇ ਨਾ, ਓਨਾ ਹੀ ਧੋਖਾ ਹੋਣ ਦੀ ਗੁੰਜਾਇਸ਼ ਵੱਧ ਜਾਂਦੀ ਹੈ, ਕਿਉਂਕਿ ਜਿਹਨੇ ਤੁਹਾਡੇ ਨਾਲ ਧੋਖਾ ਕਰਨਾ, ਉਹਨੂੰ ਵੀ ਪਤਾ ਵੀ ਇਹਨੇ ਕਿਸੇ ਨਾਲ ਗੱਲ ਨਹੀਂ ਕਰਨੀ, ਕਿਉਂਕਿ ਭਰੋਸੇ ਰਹੇ ਨਹੀਂ ਹੁਣ ਲੋਕਾਂ ਨੂੰ ਕਿਸੇ ਤੇ। ਇਸ ਲਈ ਆਪਣੇ ਭਰੋਸੇ ਬਹਾਲ ਜੇ ਕਰਨੇ ਨੇ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਪੈਣਾ, ਤਾਂ ਕਿ ਅਸੀਂ ਗੱਲ ਬੜੀ ਪਾਰਦਰਸ਼ਤਾ ਵਾਲੀ ਕਰਦੇ ਹੋਈਏ। ਜਿਹੜੀ ਕਰਨੀ ਹੈ ਬਸ ਠੀਕ ਹੈ, ਕਿੱਡੀ ਕੁ ਵੱਡੀ ਗੱਲ, ਕਿਉਂ ਲੁਕਾਉਣਾ ਹੈ ਕਿਸੇ ਕੋਲੋਂ? ਤੇ ਲੁਕਾਉਣਾ ਤਾਂ ਪੈਂਦਾ ਕਿਉਂਕਿ ਇੱਥੇ ਲੋਕ ਚੁਗਲਬਾਜ਼ ਜ਼ਿਆਦਾ ਨੇ। ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਨੇ ਜਿਹੜੇ ਤੁਹਾਡੇ ਕੰਮ ਨਾਲ ਸਹਿਮਤ ਹੋਣ, ਤੁਹਾਨੂੰ ਐਪਰੀਸ਼ੀਏਟ ਕਰਨ ਤੇ ਤੁਹਾਡੇ ਕੰਮ ਦੇ ਨਾਲ ਕਹਿਣ ਵੀ ਚਲੋ ਆਪਣੇ ਪਿੰਡ ਦਾ ਆ, ਆਪਣਾ ਗਲੀ ਗਵਾਂਢ ਵਾਲਾ ਆ, ਅਜੇ ਬੇਗਾਨਾ ਭਾਵੇਂ ਸਾਡਾ ਕੋਈ ਕੰਮ ਹੋ ਜਾਣ ਦੇ, ਪਰ ਜੇ ਗਵਾਂਢੀਆਂ ਨੂੰ ਪਤਾ ਲੱਗ ਜਾਏ ਵੀ ਇਹ ਫਲਾਨਾ ਕੰਮ ਕਰਨ ਲੱਗੇ ਨੇ, ਉਹ ਪੂਰਾ ਜ਼ੋਰ ਲਾ ਦਿੰਦਾ ਵੀ ਇਹਨਾਂ ਦਾ ਇਹ ਕੰਮ ਨਹੀਂ ਹੋਣ ਦੇਣਾ। ਇਹ ਕੈਸਾ ਪੰਜਾਬ ਹੈ? ਇਹ ਉਹੀ ਪੰਜਾਬ ਹੈ ਜਿਹੜੇ ਰੋਜ਼ ਸਵੇਰੇ ਗੁਰਦੁਆਰੇ ਆਣ ਕੇ, ਰੋਜ਼ ਸ਼ਾਮ ਨੂੰ ਆਣ ਕੇ ਗੁਰਦੁਆਰੇ ਉੱਚੀ ਸਾਰੀ ਪੜ੍ਹਦੇ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸੱਚੀ ਚਾਹੁੰਦੇ ਆ ਸਰਬੱਤ ਦਾ ਭਲਾ ਆਪਾਂ? ਤੁਸੀਂ ਸੱਚੀ ਸਰਬੱਤ ਦਾ ਭਲਾ ਚਾਹੁੰਦੇ ਆ? ਤੁਸੀਂ ਤੇ ਗੁਆਂਢੀਆਂ ਦਾ ਭਲਾ ਨਹੀਂ ਹੋਣ ਦਿੰਦੇ, ਤੁਸੀਂ ਤੇ ਘਰ ਦੇ ਜੀਆਂ ਦਾ ਭਲਾ ਨਹੀਂ ਹੋਣ ਦਿੰਦੇ। ਕਿੱਥੋਂ ਭਲਾ? ਜੇ ਘਰ ਵਿੱਚ ਦੋਵਾਂ ਜੀਆਂ ਦੀ ਬਹੁਤ ਵਧੀਆ ਅੰਡਰਸਟੈਂਡਿੰਗ ਹੋਵੇ ਨਾ, ਤੇ ਬਜ਼ੁਰਗਾਂ ਨੂੰ ਟੈਨਸ਼ਨ ਹੋਣ ਲੱਗ ਪੈਂਦੀ ਹੈ ਵੀ ਇਹ ਜ਼ਿਆਦਾ ਹੀ ਨਹੀਂ ਘੁਲੇ ਮਿਲੇ ਜਿਹੇ ਰਹਿੰਦੇ, ਤੁਹਾਨੂੰ ਕੀ ਤਕਲੀਫ ਹੈ ਜੇ ਘੁਲੇ ਮਿਲੇ ਰਹਿੰਦੇ ਨੇ? ਜੇ ਤੁਹਾਡੀ ਗੱਲ ਨਹੀਂ ਸੁਣਦੇ, ਫਿਰ ਗੱਲ ਕਰੋ ਤੁਸੀਂ, ਪਰ ਜੇ ਇਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਵਧੀਆ ਤੇ ਤੁਹਾਨੂੰ ਕੀ ਸਮੱਸਿਆ ਇਹਦੇ ਨਾਲ? ਕਿਉਂਕਿ ਅਸੀਂ ਸਕੇ ਨਹੀਂ ਆ ਕਿਸੇ ਦੇ ਵੀ। ਸਾਡੇ ਅੰਦਰ ਉਹ ਭਾਵਨਾਵਾਂ ਏਦਾਂ ਦੀਆਂ ਨੇ। ਇੱਕ ਬੰਦਾ ਜੇ ਕਿਸੇ ਦੀ ਤਾਰੀਫ ਕਰੇਗਾ ਤੇ ਦੂਜਾ ਉਹਦੇ, ਤੁਸੀਂ ਕਦੀ ਨੋਟ ਕਰਕੇ ਵੇਖਿਓ, ਪ੍ਰੈਕਟੀਕਲ ਕਰ ਲਿਓ, ਪਿੰਡ 'ਚ ਖਲੋ ਜਾਓ ਏਦਾਂ, ਗਲੀ 'ਚ ਸਾਰੇ ਵੀਰ ਭੈਣਾਂ ਏਦਾਂ ਕਰਕੇ ਵੇਖ ਲਿਓ। ਜੇ ਗਲਤ ਹੋਇਆ ਮੈਂ ਤਾਂ ਮੈਨੂੰ ਕਹਿ ਦਿਓ ਵੀ ਨਹੀਂ ਭਾਈ ਸਾਹਿਬ, ਏਦਾਂ ਨਹੀਂ ਹੈ। ਤੁਸੀਂ ਕਿਸੇ ਆਪਣੇ ਪਿੰਡ ਦੇ ਬੰਦੇ ਦੀ ਤਾਰੀਫ ਕਰਕੇ ਵੇਖਿਓ, ਏਦਾਂ ਦੋ ਬੰਦਿਆਂ 'ਚ ਖਲੋ ਕੇ ਨਾ, ਤੇ ਕਿਸੇ ਆਪਣੇ ਬੰਦੇ ਦੀ, ਪਿੰਡ ਦੇ ਦੀ ਤਾਰੀਫ ਕਰਿਓ ਵੀ ਉਹ ਫਲਾਨਾ ਬੰਦਾ ਬੜਾ ਸਾਊ ਹੈ, ਬੜੀ ਚੜ੍ਹਦੀ ਕਲਾ ਵਾਲਾ ਹੈ। ਜਿਹੜੇ ਤੁਹਾਡੇ ਲਾਗੇ ਦੋ ਖਲੋਤੇ ਹੋਣਗੇ, ਉਹ ਕਹਿਣਗੇ, ਤੇਰਾ ਵਾਹ ਨਹੀਂ ਪਿਆ ਅਜੇ ਉਹਦੇ ਨਾਲ, ਜਿੱਦਣ ਵਾਹ ਪਊਗਾ। ਯਾਰ ਕਮਾਲ ਹੈ, ਕਿਉਂ ਨਹੀਂ ਬਰਦਾਸ਼ਤ ਕਰਦੇ ਆਪਾਂ ਏਦਾਂ?
اور ایتھوں تک تسی ویکھو، جدوں کتے ساڈے گھراں دیاں مائیاں اکٹھیاں ہون گیاں نا، مائیاں، تے مائیاں ویسے گردوارے وی بہتا ایداں دا ہی سلسلہ چلدا۔ اوہ کہ ایداں کرن گیاں، اوہ بھلے ویلے ہوندے سی جدوں نونہاں سیانیاں ہوندیاں سی، ہن تے رب ہی بچاوے ایہناں توں۔ ایہہ کی گل کرن والی اے گردوارے بھلا؟ اچھا، جیہڑی گل تسی چار بندیاں چ کھلو کے کرتی وی ہن والیاں توں تے رب ہی بچاوے، تہانوں کی لگدا اے، ایہہ تہاڈی نونہہ تک پہنچنی نہیں گل ایہہ؟ ایہہ بہت وڈی بن کے جانی اوتھوں تک۔ تے جدوں ایہہ اوتھوں تک جانی اے نا، کھلارے پوا دینے ایہنے گھر چ۔ ایہنوں ہی ہری وسرنا کہندے آ۔ ایہہ نہیں وی اندر بہہ کے کہہ لیا وی نانک نام چڑھدی کلا، اندر بہہ کے ربا یاد کر لیا تے باہر جا کے اپنے ہی پریوارک ممبر دے خلاف کسے دے کن چ گل کیتی کوئی۔ ایہنوں کہندے نیں چغل خور دا چغلی کرنا۔ مینوں اک گل یاد آ گئی وچوں۔ کئی بندیاں نوں عادت ہوندی اے، صرف ایویں ترے جاندے آ ماڑی جیہی گل کرن دے دی۔ آہندے کئی وار، اک وار نا بندہ کتے حلوائی دی دکان تے بیٹھا سی، گل سمجھیو دھیان نال تے شناخت کرو ایداں دے لوکاں دی آلے دوالے وی ایہہ کداں دے لوک نیں۔ حلوائی دی دکان تے بیٹھا سی تے جیویں کئی بندیاں نوں عادت ہوندی اے نا، گردوارے بیٹھے بیٹھے اودھروں حکمنامہ چلدا ہوؤگا، اوہ ایداں دری پٹی جان گے، ہتھ نچوے نہیں رہندے کئیاں بندیاں دے۔ اوہناں نے کوئی نہ کوئی کردے ہی رہنا۔ کئی وار بساں چ بیٹھے ہون گے تے سیٹ ہی پاڑی جان گے مگر ایداں وی جیویں بہت ضروری کم کر رہے ہوندے آ اوہ۔ ایہہ ساڈی ساریاں دی۔ اچھا، ترے جاندے ہون گے، ہتھ چ ڈنڈا ہوئے گا تے ایداں رکھ دے مار کے پتے جھاڑ دین گے۔ مطلب اوہ عادت اے، عادت توں مجبور ہوندے بندے کئی۔ حلوائی دی دکان تے کوئی سجن بیٹھا سی تے اوہدے نال بیٹھے بیٹھے نے اوتھے کڑاہی پئی سی چاہنی والی، اوہنے پہلاں انگل بھے کے چیک کیتا وی کی اے بھلا ایہہ۔ ہن اوہ چاہنی نال انگل لبڑ گئی۔ ہن اوہ صاف کیویں کرے؟ اوہنے کندھ نال پونجھ تی ایداں وی چلو انگل صاف کر لینے آں، مٹھا لتھ جو ایہدے نال۔ چاہنی نال جدوں اوہ مٹھا کندھ نوں لگا تے مکھی دا مٹھے نال سبندھ اے، مکھی اس مٹھے تے آن کے بہہ گئی۔ جدوں مکھی مٹھے تے آن کے بیٹھی تے اوتھے کوہڑ کرلی سی، کوہڑ کرلی نے جھپٹ ماری تے مکھی نوں کھان لگی۔ کوہڑ کرلی نے جدوں مکھی تے جھپٹ ماری تے اوتھے حلوائی نے جیہڑی بلی پالی سی، اوہ بلی نے جھپٹ ماری تے کوہڑ کرلی نوں پھڑن لئی اوہنے چھال ماری تے کوہڑ کرلی پھڑ لئی۔ ہن کوہڑ کرلی پتہ نہیں تہانوں سمجھ آؤندے، ساڈے ماجھے جے دس دیو اک دوجے نوں، پتہ نہیں ہن ایتھے تسی کئی وار شبد ہور وی ہوندا ساڈے۔ ہاں جی، ਕੋਹੜ ਕਿਰਲੀ ਹੈ, ਫਿਰ ਤਾਂ ਠੀਕ ਹੈ। ਮੈਂ ਕਿਹਾ ਕਈ ਵਾਰ ਸ਼ਬਦ ਦਾ ਨਹੀਂ ਪਤਾ। ਉਹ ਬਿੱਲੀ ਨੇ ਝਪਟ ਮਾਰੀ ਕੋਹੜ ਕਿਰਲੀ ਤੇ। ਜਦੋਂ ਬਿੱਲੀ ਨੇ ਕੋਹੜ ਕਿਰਲੀ ਫੜ ਲਈ ਤੇ ਉੱਥੇ ਇੱਕ ਸੱਜਣ ਜਿਹੜਾ ਕੋਈ ਆਇਆ ਬੈਠਾ ਸੀ, ਉਹਦੇ ਕੋਲ ਕੁੱਤਾ ਸੀ। ਉਹ ਕੁੱਤੇ ਨੇ ਝਪਟ ਮਾਰੀ ਤੇ ਬਿੱਲੀ ਫੜ ਲਈ। ਹੁਣ ਹਲਵਾਈ ਨੂੰ ਲੱਗਿਆ ਵੀ ਕੁੱਤੇ ਨੇ ਬਿੱਲੀ ਮਾਰ ਦੇਣੀ ਹੈ। ਉਹਦੇ ਹੱਥ 'ਚ ਖੁਰਪਾ ਸੀ, ਉਹਨੇ ਕੁੱਤੇ ਦੇ ਸਿਰ 'ਚ ਮਾਰਤਾ ਖੁਰਪਾ, ਕੁੱਤੇ ਦਾ ਸਿਰ ਪਾਟ ਗਿਆ। ਜਿਹਦਾ ਕੁੱਤਾ ਸੀ ਉਹਦੇ ਹੱਥ 'ਚ ਡੰਡਾ ਸੀ, ਉਹਨੇ ਡੰਡਾ ਮਾਰਿਆ, ਹਲਵਾਈ ਦਾ ਸਿਰ ਪਾਟ ਗਿਆ। ਰੌਲਾ ਪੈ ਗਿਆ, ਫੜੋ ਫੜੀ ਹੋ ਗਈ ਵੀ ਆਹ ਕੀ ਹੋਇਆ, ਵੀ ਬੰਦੇ ਫੜ ਲਏ। ਤੇ ਜਿਹਨੇ ਉਂਗਲ ਲਾਈ ਸੀ ਨਾ, ਉਹ ਆਂਹਦਾ ਵੀ ਟਲਿਆ ਨਹੀਂ ਨਾ ਤੂੰ। ਆਂਹਦਾ, ਯਾਰ ਮੈਂ ਤੇ ਮਾੜੀ ਜਿਹੀ ਉਂਗਲ ਲਾਈ ਸੀ, ਮੈਨੂੰ ਕੀ ਪਤਾ ਸੀ ਐਡਾ ਵੱਡਾ ਸਿਆਪਾ ਪੈ ਜਾਣਾ ਇੱਥੇ। ਸਾਡੇ ਪਿੰਡਾਂ 'ਚ ਬਹੁਤ ਬੰਦੇ ਨਾ ਏਦਾਂ ਦੇ ਹੁੰਦੇ ਉਂਗਲਾਂ ਲਾਉਣ ਵਾਲੇ। ਉਹਨਾਂ ਸਿਰਫ ਤਮਾਸ਼ਾ, ਘਰਾਂ 'ਚ ਵੀ ਹੁੰਦੇ ਕਈ ਬੰਦੇ ਐਵੇਂ ਇਹਦੇ ਲਾਗੇ ਖਲੋ ਕੇ। ਮੈਂ ਅੱਜ ਵੀਰ ਨਾਲ ਗੱਲ ਕਰਦਾ ਸੀ, ਕੁਲਵਿੰਦਰ ਸਿੰਘ ਨਾਲ, ਮੈਂ ਕਿਹਾ ਏਡੇ ਸਾਡੇ ਘਰਾਂ ਦਾ ਮਾਹੌਲ ਹੈ ਨਾ, ਜੇ ਬੱਚੇ ਜਦੋਂ ਦਾਦਕਿਆਂ ਤੋਂ ਨਾਨਕੇ ਜਾਣ ਤੇ ਨਾਨਕਿਆਂ ਤੋਂ ਵਾਪਸ ਆਉਣ ਤੇ ਦਾਦੀ ਨੇ ਇੱਕ ਵਾਰ ਜ਼ਰੂਰ ਕਹਿਣਾ ਵੀ ਲਿੱਸੇ ਹੋ ਗਏ ਮੇਰੇ ਨਿਆਣੇ। ਇਹਦਾ ਮਤਲਬ ਪਤਾ ਕੀ ਹੁੰਦਾ? ਦਾਦੀ ਦੱਸਣਾ ਚਾਹੁੰਦੀ ਵੀ ਨਾਨਕਿਆਂ ਨੇ ਰੋਟੀ ਖਵਾਈ ਨਹੀਂ ਇਹਨਾਂ ਨੂੰ ਸਵਾਦ ਨਾਲ। ਅੱਛਾ, ਜਦੋਂ ਹੁਣ ਤੁਸੀਂ ਧੀ ਦੇ ਲਾਗੇ ਉਹਦੀ ਮਾਂ ਬਾਰੇ ਏਦਾਂ ਸ਼ਬਦ ਵਰਤੋਗੇ ਤੇ ਉਹਨੂੰ ਤਕਲੀਫ ਤਾਂ ਹੋਊਗੀ ਨਾ ਫਿਰ, ਕਿਉਂਕਿ ਮਾਂ ਜੋ ਹੈ ਉਹਦੀ। ਅੱਛਾ, ਜਦੋਂ ਦਾਦਕਿਆਂ ਤੋਂ ਨਾਨਕੇ ਜਾਣਗੇ ਤੇ ਨਾਨਕਿਆਂ ਨੇ ਵੀ ਨਾਨੀ ਨੇ ਜਾਂਦਿਆਂ ਵੇਖ ਕੇ ਕਹਿਣਾ ਵੀ ਤੁਸੀਂ ਤੇ ਲਿੱਸੇ ਹੀ ਹੁੰਦੇ ਜਾਂਦੇ ਦਿਨੋਂ ਦਿਨ, ਦਾਦੀ ਰੋਟੀ ਨਹੀਂ ਦਿੰਦੀ ਤੁਹਾਨੂੰ। ਇਹ ਆਦਤਾਂ ਨੇ, ਇਹਨਾਂ ਨੂੰ ਬਦਲੋ। ਆਦਤਾਂ ਪਤਾ ਕਿਉਂ ਨੇ? ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੁਰੂ ਕੀਤੀ ਸੀ, ਤੁਸੀਂ ਕਿਸੇ ਦੀ ਤਾਰੀਫ ਨਹੀਂ ਕਰ ਸਕਦੇ, ਕਿਸੇ ਦੀ ਬੁਰਾਈ ਤੁਹਾਡੇ ਤੋਂ ਮੱਲੋ ਮੱਲੀ ਹੋ ਜਾਂਦੀ ਹੈ। ਤੇ ਜੇ ਸੁਭਾਅ ਬਣਾ ਲਓ, ਹਾਲਾਂਕਿ ਤੁਸੀਂ ਰੋਜ਼ਾਨਾ, ਮੈਂ ਤਾਂ ਕਹਿੰਦਾ ਸਲੋਗਨ ਹੈ ਸਾਡਾ, ਅਸੀਂ ਰੋਜ਼ਾਨਾ ਪੜ੍ਹ ਰਹੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਤੁਸੀਂ ਤੇ ਭਲਾ ਕਹਿ ਵੀ ਨਹੀਂ ਸਕਦੇ ਕਿਸੇ ਦਾ। ਸੋ ਇੱਕ ਦੂਜੇ ਦੀ ਤਾਰੀਫ ਕਰਨੀ ਸਿੱਖੋ ਘਰ ਵਿੱਚ ਨਾ। ਹੈ ਤਾਂ ਔਖਾ ਕੰਮ ਹੈ, ਪਰ ਮੈਂ ਕਈ ਵਾਰ ਕਹਿੰਦਾ ਹੁੰਦਾ।